ਜਦੋਂ ਕੋਈ ਕਹਿੰਦਾ ਹੁੰਦਾ ਨਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਬੀਜੇਪੀ ਵਾਲ, ਮੈਂ ਕਹਿੰਦਾ ਵੀ ਪਿੰਡਾਂ 'ਚ ਜਦੋਂ ਅਸੀਂ ਆਉਂਦੇ ਹਾਂ, ਸਾਨੂੰ ਸਾਡੇ ਘਰਾਂ 'ਚੋਂ ਕੀ ਕੱਢੋਗੇ? ਸਾਨੂੰ ਤਾਂ ਜਾਨ ਤੋਂ ਮਾਰੋਗੇ, ਤਾਂ ਹੀ ਪਿੰਡਾਂ 'ਚ ਨਹੀਂ ਵੜਾਂਗੇ। ਤੇ ਇਸ ਕਰਕੇ ਇਹੋ ਜਿਹੇ ਮਾਹੌਲ ਪੈਦਾ ਕਰਨਾ ਉਹ ਬੁਰੀ ਗੱਲ ਆ। ਜਿਹੜੀਆਂ ਬਾਕੀ ਰਹਿ ਗਈਆਂ ਸਮੱਸਿਆਵਾਂ ਜ਼ਰੂਰ ਹੋਣਗੀਆਂ, ਉਹ ਗੱਲਬਾਤ ਨਾਲ ਹੱਲ ਹੋਣਗੀਆਂ, ਉਹ ਵੀ ਹੋ ਜਾਣਗੀਆਂ।
Kangana Ranaut ਜੋ ਖੁਦ ਐਮਪੀ ਆ ਬੀਜੇਪੀ ਤੋਂ, ਉਹ ਇਸ ਤਰ੍ਹਾਂ ਦੀ ਸਟੇਟਮੈਂਟ।
ਅਰੇ ਵੀ ਉਹਨੂੰ ਕੌਣ ਸਮਝਾਵੇ? ਉਹਨੇ ਤਾਂ ਫਿਲਮਾਂ 'ਚ ਹੀ ਕੰਮ ਕੀਤਾ ਨਾ, ਬਾਕੀ ਤਾਂ ਕੋਈ ਸਟਰਗਲ ਤਾਂ ਕੁਛ ਨਹੀਂ ਹੈ। ਉਹ ਤਾਂ ਬੀਜੇਪੀ ਦੇ ਵਰਕਰ ਨੇ, ਨੀਚੇ ਕੰਮ ਕਰਦੇ ਰਹਿੰਦੇ ਆ। ਸਾਡਾ ਇੱਕ ਸੰਗਠਨ ਖੜਾ ਤੇ ਜਿਹਦੇ ਸਿਰ ਤੇ ਹੱਥ ਰੱਖਦੀ ਉਹ ਐਮਐਲਏ ਬਣ ਜਾਂਦਾ, ਜਿਹਦੇ ਸਿਰ ਤੇ ਹੱਥ ਰੱਖੀਏ ਉਹ ਐਮਪੀ ਬਣ ਜਾਂਦਾ। ਇੰਨੀ ਗੱਲ ਆ। ਉਹਨੂੰ ਕੀ ਕਰਨਾ ਪਿਆ? ਉਹ ਤਾਂ ਜੇ ਖੁਦ ਸਟਰਗਲ ਕਰਦੀ, ਉਹਨਾਂ ਵਰਕਰਾਂ 'ਚ ਬੈਠਦੀ, ਉਹਨਾਂ 'ਚ ਜਾ ਕੇ ਦੇਖਦੀ ਕੀ ਹਾਲਾਤ ਨੇ, ਕਿਸ ਗਰੀਬੀ 'ਚ ਰਹਿ ਕੇ, ਗੁਰਬਤ 'ਚ ਰਹਿ ਕੇ ਉਹ ਕੰਮ ਕਰਦੇ ਆ ਲੋਕ, ਤੇ ਉਹ ਫਿਰ ਪਾਰਟੀ ਨੂੰ ਅੱਗੇ ਲਿਆਉਂਦੇ ਆ। ਉਹ ਤਾਂ ਇੱਕ ਪੂਜਾ ਦੇ ਕਾਬਲ ਨੇ। ਸਾਡੇ ਦੇਵਤੇ ਤਾਂ ਉਹੀ ਨੇ, ਸਾਡੇ ਵਰਕਰ, ਤੇ ਉਹ ਉਹਨੇ ਨਹੀਂ ਦੇਖਿਆ ਹੋਇਆ।
ਸਮੇਂ ਅੱਛੇ ਬੁਰੇ ਆਉਂਦੇ ਰਹਿੰਦੇ। ਗੱਲ ਕੀਤੀ ਡਿੰਪੀ ਢਿੱਲੋਂ ਜੋ ਸੁਖਬੀਰ ਬਾਦਲ ਬਹੁਤ ਖਾਸ ਸਮਝੇ ਜਾਂਦੇ ਸੀ, ਉਹ ਕੱਲ੍ਹ ਅਕਾਲੀ ਦਲ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ, ਕਿਵੇਂ ਦੇਖਦੇ?
ਦੇਖੋ, ਇਹਦੇ 'ਚ ਮੈਂ ਇੱਕ ਗੱਲ ਕਹਿਣਾ ਕਿ ਕਿਸੇ ਵੀ ਪਾਰਟੀ 'ਚ, ਉਹ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਆ, ਪਰ ਹੁਣ ਪਰਿਵਾਰਕ ਬਣ ਗਈ। ਇਹ ਮੈਂ ਸਮਝਦਾ ਪਹਿਲਾਂ ਵੀ ਗਏ ਆ ਚੰਦੂ ਮਾਜਰੇ ਹੋਣੀ, ਸਾਰੇ ਅਕਾਲੀ ਦਲ 'ਚ ਹੀ ਪੈਦਾ ਹੋਏ ਨੇ ਉਹ, ਠੀਕ ਹੈ। ਤੇ ਹੋਰ ਵੀ ਜਿੰਨੇ ਵੀ ਬੜੇ ਲੀਡਰ, ਢੀਂਡਸਾ ਸਾਹਿਬ ਤਾਂ ਖੈਰ ਮੇਰੇ ਤਾਂ ਬਹੁਤ ਹੀ ਪਿਤਾ ਸਮਾਨ ਨੇ, ਸਤਿਕਾਰਯੋਗ ਨੇ। ਤੇ ਉਹ ਸਾਰੇ ਜਿਹੜੇ ਆ ਉਹਨਾਂ ਨੂੰ ਅਲੱਗ ਥਲੱਗ ਕਰ ਲਿਆ, ਪਾਰਟੀ ਤੋੜ ਲਈ। ਔਰ ਇਹ ਕੱਲ੍ਹ ਵਾਲੀ ਘਟਨਾ ਤੋਂ ਬਾਅਦ ਤਾਂ ਮੈਨੂੰ ਇਹ ਲੱਗਿਆ ਕਿ ਉਹ ਅਜੇ ਤੱਕ ਵੀ ਉਸ ਸੀਨ ਚੋਂ ਬਾਹਰ ਨਹੀਂ ਆਏ ਸੁਖਬੀਰ ਸਿੰਘ ਬਾਦਲ, ਕਿ ਉਹ ਡਿਪਟੀ ਸੀਐਮ ਸੀ, ਉਹਨਾਂ ਦੇ ਪਿਤਾ ਜੀ ਮੁੱਖ ਮੰਤਰੀ ਸੀ, ਬਾਦਲ ਸਾਹਿਬ ਦਾ ਬਹੁਤ ਸਤਿਕਾਰ ਸਨਮਾਨ ਸੀ। ਉਹ ਤਾਂ ਉਸੇ ਸੁਪਨੇ ਨੂੰ ਲੈ ਕੇ ਚੱਲ ਰਹੇ ਆ।
ਲਗਾਤਾਰ ਸੁਰਖੀਆਂ ਵਿੱਚ ਰਹਿਣ ਵਾਲੀ ਬੀਜੇਪੀ ਐਮਪੀ Kangana Ranaut ਦੀ ਫਿਲਮ ਨੂੰ ਲੈ ਕੇ ਜਿੱਥੇ ਵਿਵਾਦ ਚੱਲ ਰਿਹਾ ਸੀ, ਉੱਥੇ ਉਹਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਵਿੱਚ ਜਿੱਥੇ ਸਿੱਖਾਂ ਬਾਰੇ ਸ਼ਬਦਾਵਲੀ ਵਰਤੀ ਗਈ, ਉੱਥੇ ਕਿਸਾਨਾਂ ਬਾਰੇ ਮਾੜੇ ਸ਼ਬਦ ਵਰਤੇ ਗਏ। ਇਸ ਨੂੰ ਲੈ ਕੇ ਬੀਜੇਪੀ ਕੀ ਸੋਚਦੀ, ਗੱਲ ਕਰਾਂਗੇ। ਸਾਡਾ harjeetgrewal ਮੌਜੂਦ ਨੇ। ਗਰੇਵਾਲ ਸਾਹਿਬ, ਤੁਸੀਂ ਖੁਦ ਬੀਜੇਪੀ ਦੇ ਇੱਕ ਸੀਨੀਅਰ ਲੀਡਰ ਹੋ, Kangana Ranaut ਬੀਜੇਪੀ ਦੀ ਐਮਪੀ, ਉਹ ਇੱਕ ਬਿਆਨ ਦਿੰਦੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਵੈਸੇ ਤਾਂ ਮੇਰਾ ਟਿੱਪਣੀ ਕਰਨਾ ਬਣਦਾ ਨਹੀਂ, ਪਰ ਕਿਉਂਕਿ ਪੰਜਾਬ ਦੇ ਨਾਲ ਸੰਬੰਧਿਤ ਕਈ ਗੱਲਾਂ ਉਹਨੇ ਕੀਤੀਆਂ, ਕਿਸਾਨ ਅੰਦੋਲਨ ਨਾਲ ਮੇਰਾ ਵੀ ਸੰਬੰਧ ਰਿਹਾ। ਹੁਣ ਉਹ ਅੰਦੋਲਨ ਖਤਮ ਹੋ ਗਿਆ, ਉਹ ਸਮਾਂ ਵੀ ਚਲਾ ਗਿਆ। ਬਾਰ-ਬਾਰ ਕੜਵਾਹਟ ਵਾਲੀਆਂ ਗੱਲਾਂ ਵਧਾਉਣੀਆਂ, ਜੇ ਵੀ ਤੁਹਾਡੇ ਕੋਲ ਕੋਈ ਸਬੂਤ ਹੈਗਾ ਕਿ ਰੇਪ ਹੋਏ ਨੇ, ਕਤਲ ਹੋਏ ਨੇ, ਅਸੀਂ ਤੁਹਾਡੀ ਗੱਲ ਨੂੰ ਮਨਾ ਨਹੀਂ ਕਰਦੇ। ਤੁਸੀਂ ਕੀ ਕਹਿ ਰਹੇ ਹੋ ਕੰਗਣਾ ਜੀ? ਅਸੀਂ ਕਹਿੰਦੇ ਸਬੂਤ ਦਿਓ, ਫਿਰ ਸਜ਼ਾ ਕਰਵਾਓ। ਬਿਆਨ ਦੇ ਕੇ ਤੁਸੀਂ ਕੜਵਾਹਟ ਵਧਾ ਕੇ ਚਲੇ ਜਾਣਾ ਤੇ ਬਾਅਦ ਚ ਭੁਗਤਣਾ ਕਿਹਨੇ? ਅਸੀਂ ਭੁਗਤਣਾ ਨਾ, ਸਾਡਾ ਉਹ ਭਾਈਚਾਰਾ।
ਠੀਕ ਹੈ ਨਾ? ਤੇ ਇਸ ਕਰਕੇ ਜਦੋਂ ਕੋਈ ਕਹਿੰਦਾ ਹੁੰਦਾ ਨਾ ਕਿ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ ਬੀਜੇਪੀ ਵਾਲ, ਮੈਂ ਕਹਿੰਦਾ ਵੀ ਪਿੰਡਾਂ 'ਚ ਜਦੋਂ ਅਸੀਂ ਆਉਂਦੇ ਹਾਂ, ਸਾਨੂੰ ਸਾਡੇ ਘਰਾਂ 'ਚੋਂ ਕੀ ਕੱਢੋਗੇ? ਸਾਨੂੰ ਤਾਂ ਜਾਨ ਤੋਂ ਮਾਰੋਗੇ, ਤਾਂ ਹੀ ਪਿੰਡਾਂ 'ਚ ਨਹੀਂ ਵੜਾਂਗੇ। ਤੇ ਇਸ ਕਰਕੇ ਇਹੋ ਜਿਹੇ ਮਾਹੌਲ ਪੈਦਾ ਕਰਨਾ ਉਹ ਬੁਰੀ ਗੱਲ ਆ ਔਰ ਨਹੀਂ ਕਰਨਾ ਚਾਹੀਦਾ। ਔਰ ਕੋਈ ਪਾਰਟੀ ਦੀ ਐਸੀ ਪਾਲਿਸੀ ਵੀ ਨਹੀਂ ਹੈ ਵੀ ਐਸੀ ਹੋਵੇ। ਤੇ ਕਿਸਾਨਾਂ ਦੀਆਂ ਸਮੱਸਿਆਵਾਂ ਮੋਦੀ ਜੀ ਨੇ ਮੰਨ ਲਈਆਂ, ਠੀਕ ਹੈ, ਔਰ ਜਿਹੜੀਆਂ ਬਾਕੀ ਰਹਿ ਗਈਆਂ ਸਮੱਸਿਆਵਾਂ ਜ਼ਰੂਰ ਹੋਣਗੀਆਂ, ਉਹ ਗੱਲਬਾਤ ਨਾਲ ਹੱਲ ਹੋਣਗੀਆਂ, ਉਹ ਵੀ ਹੋ ਜਾਣਗੀਆਂ।
ਦੇਖਿਆ ਜਾਵੇ ਤਾਂ ਕਿਸਾਨ ਕਹਿੰਦੇ ਅਸੀਂ ਗੱਲਬਾਤ ਲਈ ਤਿਆਰ ਆ, ਸਾਨੂੰ ਗੱਲਬਾਤ ਲਈ ਜਦੋਂ ਮਰਜ਼ੀ ਬੁਲਾਉਣ ਅਸੀਂ ਆਉਣ ਨੂੰ ਤਿਆਰ ਆ, ਦਿੱਲੀ ਜਾਣ ਨੂੰ ਤਿਆਰ ਆ।
ਇਹ ਪਤਾ ਨਹੀਂ ਤੁਹਾਨੂੰ ਕਿਹੜਾ ਕਹਿੰਦਾ ਇਸ ਤਰ੍ਹਾਂ ਅਸੀਂ ਦਿੱਲੀ ਜਾਣ ਨੂੰ ਤਿਆਰ ਹਾਂ, ਦਿੱਲੀ ਦਾ ਜ਼ਿਆਦਾ ਸ਼ੌਕ ਹੋਊਗਾ। ਤਿੰਨ ਤਿੰਨ ਮਿਨਿਸਟਰ ਤਾਂ ਉਹਨਾਂ ਕੋਲ ਇੱਥੇ ਆਉਂਦੇ ਰਹੇ ਆ ਸੈਂਟਰ ਦੇ ਗੱਲ ਕਰਨ, ਫੇਰ ਆ ਜਾਣਗੇ ਜਦੋਂ ਕਹਿਣਗੇ, ਬੈਠ ਰਹਿਣ, ਉੱਥੇ ਜਾਣਾ ਉੱਥੇ ਜਾ ਕੇ ਮਿਲ ਲੈਣ, ਨਾਲੇ ਦਿੱਲੀ ਘੁੰਮ ਘੰਮ ਆਉਣਗੇ, ਠੀਕ ਹੈ। ਉਹਦੇ 'ਚ ਕੀ ਪਿਆ ਹੈਗਾ? ਉਹ ਤਾਂ ਜਿਹੜੇ ਸਮੱਸਿਆਵਾਂ ਨੇ, ਦੇਖੋ ਕਿਸਾਨ ਦੀਆਂ ਵੀ ਸਮੱਸਿਆਵਾਂ ਨੇ, ਉਹ ਦੇਸ਼ ਦੀਆਂ ਵੀ ਸਮੱਸਿਆਵਾਂ ਨੇ, ਉਹ ਸਰਕਾਰ ਦੀਆਂ ਵੀ ਨੇ। ਅੱਗੇ ਅੱਗੇ ਫੂਡ ਕ੍ਰਾਈਸਿਸ ਆਉਣੇ ਆ ਪੂਰੀ ਦੁਨੀਆ 'ਚ। ਇਹ ਸਾਡੇ ਪੰਜਾਬ, ਹਰਿਆਣਾ ਤੇ ਵੈਸਟਰਨ ਯੂਪੀ ਚੋਂ ਜਿਹੜੀ ਖਰੀਦ ਹੁੰਦੀ ਹੈ ਐਮਐਸਪੀ ਦੀ, ਉਹ ਕਿਉਂ ਹੁੰਦੀ ਹੈ? ਉਹ ਕੋਈ ਇਸ ਕਰਕੇ ਨਹੀਂ ਹੁੰਦੀ ਕਿ ਵੀ ਕਿਸਾਨ ਇੱਥੋਂ ਦੇ ਕਿਸਾਨਾਂ ਤੇ ਜ਼ਿਆਦਾ ਖੁਸ਼ ਆ ਸਰਕਾਰ। ਜਦੋਂ ਲਾਲ ਬਹਾਦਰ ਸ਼ਾਸਤਰੀ ਸੀ, PL 480, ਉਹ ਕਣਕ ਆਉਂਦੀ ਸੀ, ਉਹ ਪਸ਼ੂਆਂ ਦੇ ਖਾਣ ਵਾਲੀ ਹੁੰਦੀ ਸੀ। ਉਹਨਾਂ ਨੇ ਕਿਹਾ, ਉਸ ਵੇਲੇ ਫੂਡ ਕ੍ਰਾਈਸਿਸ ਸੀ ਕੰਟਰੀ 'ਚ, ਉਹਨਾਂ ਨੇ ਕਿਹਾ ਵੀ ਤੁਸੀਂ ਇੱਕ ਟਾਈਮ ਦਾ ਖਾਣਾ ਨਾ ਖਾਓ। ਦੇਸ਼ ਵਾਸੀਆਂ ਨੇ ਸਾਥ ਦਿੱਤਾ, ਨਹੀਂ ਖਾਧਾ। ਉਸ ਤੋਂ ਬਾਅਦ ਗ੍ਰੀਨ ਰੈਵੋਲੂਸ਼ਨ ਆਇਆ, ਉਹਦੇ 'ਚ ਪੰਜਾਬ ਹਰਿਆਣਾ, ਉਸ ਵੇਲੇ ਪੰਜਾਬ ਹਰਿਆਣਾ ਪਹਿਲਾਂ ਇਕੱਠਾ ਹੀ ਸੀ, ਤੇ ਵੈਸਟਰਨ ਯੂਪੀ, ਇਹਨਾਂ ਨੇ ਬੜਾ ਯੋਗਦਾਨ ਪਾਇਆ ਉਹਦੇ 'ਚ। ਤੇ ਫਿਰ ਬਾਅਦ 'ਚ ਜਦੋਂ ਸਰਪਲੱਸ ਹੋ ਗਿਆ ਫੂਡ, ਇਹਨਾਂ ਨੇ ਜਦੋਂ ਯੋਗਦਾਨ ਪਾਤਾ, ਫਿਰ ਕੋਈ ਖਰੀਦੇ ਨਾ, ਸਹੀ ਭਾਅ ਨਾ ਮਿਲੇ, ਤਾਂ ਉਹ ਐਮਐਸਪੀ ਦੀ ਖਰੀਦ ਸ਼ੁਰੂ ਹੋਈ ਸੀ। ਪੰਜਾਬ 'ਚੋਂ 60%, ਹਰਿਆਣਾ 'ਚੋਂ 30%, ਵੈਸਟਰਨ ਯੂਪੀ 'ਚੋਂ 10%, ਠੀਕ ਹੈ। ਇਹਦਾ ਕਾਰਨ ਇਹ ਆ, ਅੱਗੇ ਫੂਡ ਕ੍ਰਾਈਸਿਸ ਆਉਣਗੇ, ਫਿਰ ਕੀ ਕਰੋਗੇ? ਫਿਰ ਵੀ ਇਹੀ ਕੰਮ ਆਉਣਗੇ। ਇਹਨਾਂ ਦੀਆਂ ਗੱਲਾਂ, ਇਹਨਾਂ ਦੀਆਂ ਸਮੱਸਿਆਵਾਂ ਹੱਲ ਕਰਨਾ ਸਾਡੀ ਜ਼ਿੰਮੇਵਾਰੀ ਆ, ਠੀਕ ਹੈ। ਤੇ
ਦੇਖਿਆ ਜਾਵੇ ਤੁਸੀਂ ਕਹਿੰਦੇ ਜ਼ਿੰਮੇਵਾਰੀ, ਕਿਸਾਨਾਂ ਦੀ ਗੱਲ ਕਰ ਰਹੇ ਹੋ, ਸਰਕਾਰ ਸੁਣਦੀ ਆ, ਪਰ Kangana Ranaut ਜੋ ਖੁਦ ਐਮਪੀ ਆ ਬੀਜੇਪੀ ਤੋਂ, ਉਹ ਇਸ ਤਰ੍ਹਾਂ ਦੀ ਸਟੇਟਮੈਂਟ ਦਿੰਦੇ ਆ।
ਅਰੇ ਵੀ ਉਹਨੂੰ ਕੌਣ ਸਮਝਾਵੇ? ਉਹਨੇ ਤਾਂ ਫਿਲਮਾਂ 'ਚ ਹੀ ਕੰਮ ਕੀਤਾ ਨਾ, ਬਾਕੀ ਤਾਂ ਕੋਈ ਸਟਰਗਲ ਤਾਂ ਕੁਛ ਨਹੀਂ ਹੈ। ਉਹ ਤਾਂ ਬੀਜੇਪੀ ਦੇ ਵਰਕਰ ਨੇ, ਨੀਚੇ ਕੰਮ ਕਰਦੇ ਰਹਿੰਦੇ ਆ। ਸਾਡਾ ਇੱਕ ਸੰਗਠਨ ਖੜਾ ਤੇ ਜਿਹਦੇ ਸਿਰ 'ਤੇ ਹੱਥ ਰੱਖਦੀ ਉਹ ਐਮਐਲਏ ਬਣ ਜਾਂਦਾ, ਜਿਹਦੇ ਸਿਰ 'ਤੇ ਹੱਥ ਰੱਖੀਏ ਉਹ ਐਮਪੀ ਬਣ ਜਾਂਦਾ। ਇੰਨੀ ਗੱਲ ਆ, ਉਹਨੂੰ ਕੀ ਕਰਨਾ ਪਿਆ? ਉਹ ਤਾਂ ਜੇ ਖੁਦ ਸਟਰਗਲ ਕਰਦੀ, ਉਹਨਾਂ ਵਰਕਰਾਂ 'ਚ ਬੈਠਦੀ, ਉਹਨਾਂ 'ਚ ਜਾ ਕੇ ਦੇਖਦੀ ਕੀ ਹਾਲਾਤ ਨੇ, ਕਿਸ ਗਰੀਬੀ 'ਚ ਰਹਿ ਕੇ, ਗੁਰਬਤ 'ਚ ਰਹਿ ਕੇ ਉਹ ਕੰਮ ਕਰਦੇ ਆ ਲੋਕ, ਤੇ ਉਹ ਫਿਰ ਪਾਰਟੀ ਨੂੰ ਅੱਗੇ ਲਿਆਉਂਦੇ ਆ। ਉਹ ਤਾਂ ਇੱਕ ਪੂਜਾ ਦੇ ਕਾਬਲ ਨੇ, ਸਾਡੇ ਦੇਵਤੇ ਤਾਂ ਉਹੀ ਨੇ, ਸਾਡੇ ਵਰਕਰ। ਤੇ ਉਹ ਉਹਨੇ ਨਹੀਂ ਦੇਖਿਆ ਹੋਇਆ।
ਉਹਨੇ ਸਮਾਂ ਨਹੀਂ ਉਹ ਦੇਖਿਆ, ਪਰ ਕੋਈ ਸੀਨੀਅਰ ਲੀਡਰ ਵੀ ਇਹ ਗੱਲ ਨਹੀਂ ਕਰਦਾ ਹੈਗਾ ਉਹਨੇ ਕੋਈ ਸਮਾਂ ਨਹੀਂ ਦੇਖਿਆ, ਉਹਨੂੰ ਟਿਕਟ ਦੇ ਦਿੱਤੀ ਜਾਂਦੀ ਆ।
ਕੀ ਬਾਈ, ਜੇ ਪਾਰਟੀ ਚਲਾਉਣੀ ਹੋਊ ਤਾਂ ਸਾਰਿਆਂ ਨੂੰ ਗੱਲ ਕਰਨੀ ਪਊ, ਜੇ ਨਹੀਂ ਕਰਨਗੇ ਚਲਾਉਣੀ ਹੋਊ ਨਹੀਂ ਕਰਨਗੇ। ਉਹਦੇ 'ਚ ਮੈਂ ਇਕੱਲਾ ਕਿਉਂ ਚਿੰਤਾ 'ਚ ਪਿਆ ਰਹਾਂ? ਠੀਕ ਹੈ ਨਾ? ਹਾਂ, ਮੇਰੀ ਚਿੰਤਾ ਨਾਲ ਮੇਰੀ ਹੱਤਿਆ ਹੋ ਜਾਂਦੀ ਹੈ, ਉਹ ਜ਼ਿਆਦਾ ਨਹੀਂ ਕਰਨੀ ਚਾਹੀਦੀ।
ਚਲੋ ਜ਼ਿਆਦਾ ਨਹੀਂ ਕਰੀ, ਕਿਸਾਨੀ ਅੰਦੋਲਨ ਦੀ ਜੇ ਗੱਲ ਕਰਦੇ ਹੋ, ਤੁਸੀਂ ਖੁਦ ਉਸ ਸਮੇਂ ਵੀ ਬੋਲਦੇ ਰਹੇ ਹੋ, ਅੱਜ ਕਿਸਾਨਾਂ 'ਚ ਜਾਂਦੇ ਹੋ?
ਮੈਂ ਤਾਂ ਸਭ ਜਗ੍ਹਾ ਜਾਂਦਾ ਜੀ। ਮੈਂ ਹਮੇਸ਼ਾ ਕਰਦਾ ਸੱਚੀ ਗੱਲ, ਠੀਕ ਹੈ, ਤੇ ਜਿਹੜੀ ਗੱਲ ਠੀਕ ਜਾਇਜ਼ ਹੁੰਦੀ ਹੈ ਉਹੀ ਕਰੀਦੀ ਹੈ। ਮੈਂ ਕਦੇ ਕਿਸੇ ਦੇ ਮੂੰਹ ਦੇ ਰੱਖਣ ਵਾਲੀ ਗੱਲ ਨਹੀਂ ਕਰਦੇ। ਉਸ ਵੇਲੇ ਦਾ ਤਾਂ ਇਹ ਸੀਗਾ ਕਿ ਸਾਡੇ ਲੀਡਰ ਨਰਿੰਦਰ ਮੋਦੀ ਜੀ ਆ, ਉਹਨਾਂ ਨੂੰ ਇਹ ਬਿਨਾਂ ਗੱਲਬਾਤ ਤੋਂ ਗਾਲਾਂ ਕੱਢਦੇ ਸੀ, ਤੇ ਮੈਂ ਆਪਦੀ ਪਾਰਟੀ ਨਾਲ, ਆਪਦੀ ਸਰਕਾਰ ਨਾਲ, ਆਪਦੀ ਵਿਚਾਰਧਾਰਾ ਨਾਲ, ਆਪਦੇ ਲੀਡਰ ਨਾਲ ਖੜਾ ਹੋਣਾ ਸੀ। ਬਹੁਤ ਸਾਰੇ ਮੇਰੇ ਤੋਂ ਬਿਨਾਂ ਵੀ ਲੋਕ ਖੜੇ ਹੋਏ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਤੇ ਜਿਹੜਾ ਉਹਨਾਂ ਲੋਕਾਂ ਨੂੰ ਯਾਦ ਰੱਖਦੇ ਨੇ, ਸਤਿਕਾਰ ਸਨਮਾਨ ਕਰਦੇ ਆ ਆਪਦੇ ਸੰਗਠਨ ਦੇ ਲੋਕਾਂ ਦਾ, ਉਹ ਸੰਗਠਨ ਅੱਗੇ ਵੱਧ ਜਾਇਆ ਕਰਦਾ, ਬੜਾ ਹੋ ਜਾਇਆ ਕਰਦਾ। ਜਿਹੜਾ ਉਹਨਾਂ ਦਾ ਅਪਮਾਨ ਕਰਨ, ਉਹ ਸੰਗਠਨ ਵੀ ਛੋਟਾ ਹੋ ਜਾਇਆ ਕਰਦਾ। ਦੁਬਾਰਾ ਫਿਰ ਕੋਈ ਵਰਕਰ ਨਹੀਂ ਖੜਦੇ। ਸਮੇਂ ਤਾਂ ਆਉਂਦੇ ਰਹਿੰਦੇ ਅੱਛੇ ਬੁਰੇ, ਪਾਰਟੀਆਂ ਤੇ ਵੀ ਆਉਂਦੇ ਆ। ਹਾਂ,
ਸਮੇਂ ਅੱਛੇ ਬੁਰੇ ਆਉਂਦੇ ਰਹਿੰਦੇ। ਗੱਲ ਕੀਤੀ ਡਿੰਪੀ ਢਿੱਲੋਂ, ਜੋ ਸੁਖਬੀਰ ਬਾਦਲ ਬਹੁਤ ਖਾਸ ਸਮਝੇ ਜਾਂਦੇ ਸੀਗੇ, ਉਹ ਕੱਲ੍ਹ ਅਕਾਲੀ ਦਲ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ, ਕਿਵੇਂ ਦੇਖਦੇ?
ਦੇਖੋ, ਇਹਦੇ 'ਚ ਮੈਂ ਇੱਕ ਗੱਲ ਕਹਿਣਾ ਕਿ ਕਿਸੇ ਵੀ ਪਾਰਟੀ 'ਚ, ਉਹ ਅਕਾਲੀ ਦਲ ਪੰਥ ਦੀ ਨੁਮਾਇੰਦਾ ਜਮਾਤ ਆ, ਪਰ ਹੁਣ ਪਰਿਵਾਰਕ ਬਣ ਗਈ, ਇਸ ਕਰਕੇ ਕਮੀਆਂ ਆ ਗਈਆਂ। ਤੇ ਅਕਾਲੀ ਦਲ ਨੂੰ ਜਿਹੜਾ ਹੈਗਾ ਪ੍ਰਧਾਨ ਕਿਸੇ ਇੱਕ ਨੇ ਬਣਨਾ ਕਿਸੇ ਵੀ ਪਾਰਟੀ ਦਾ, ਜਿੱਦਾਂ ਸਾਡੇ ਜਾਖੜ ਸਾਹਿਬ ਆ। ਪਰ ਪਾਰਟੀ 'ਚ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਪ੍ਰੇਮ ਪਿਆਰ ਰੱਖਣਾ, ਸਤਿਕਾਰ ਰੱਖਣਾ, ਉਹ ਪ੍ਰਧਾਨ ਦੀ ਕਾਬਲੀਅਤ 'ਤੇ ਡਿਪੈਂਡ ਕਰਦਾ। ਆਹ ਜਿਹੜਾ ਕੱਲ੍ਹ ਦੀ ਘਟਨਾ ਹੋਈ ਆ ਡਿੰਪੀ ਢਿੱਲੋਂ ਦੀ, ਇਹ ਮੈਂ ਸਮਝਦਾ ਪਹਿਲਾਂ ਵੀ ਗਏ ਆ ਚੰਦੂ ਮਾਜਰੇ ਹੋਣੀ, ਸਾਰੇ ਅਕਾਲੀ ਦਲ 'ਚ ਹੀ ਪੈਦਾ ਹੋਏ ਨੇ ਉਹ, ਠੀਕ ਹੈ। ਤੇ ਹੋਰ ਵੀ ਜਿੰਨੇ ਵੀ ਬੜੇ ਲੀਡਰ, ਢੀਂਡਸਾ ਸਾਹਿਬ ਤਾਂ ਖੈਰ ਮੇਰੇ ਤਾਂ ਬਹੁਤ ਹੀ ਪਿਤਾ ਸਮਾਨ ਨੇ, ਸਤਿਕਾਰਯੋਗ ਨੇ। ਤੇ ਉਹ ਸਾਰੇ ਜਿਹੜੇ ਆ ਉਹਨਾਂ ਨੂੰ ਅਲੱਗ ਥਲੱਗ ਕਰ ਲਿਆ, ਪਾਰਟੀ ਤੋੜ ਲਈ। ਔਰ ਇਹ ਕੱਲ੍ਹ ਵਾਲੀ ਘਟਨਾ ਤੋਂ ਬਾਅਦ ਤਾਂ ਮੈਨੂੰ ਇਹ ਲੱਗਿਆ ਕਿ ਉਹ ਅਜੇ ਤੱਕ ਵੀ ਉਸ ਸੀਨ ਚੋਂ ਬਾਹਰ ਨਹੀਂ ਆਏ ਸੁਖਬੀਰ ਸਿੰਘ ਬਾਦਲ, ਕਿ ਉਹ ਡਿਪਟੀ ਸੀਐਮ ਸੀ, ਉਹਨਾਂ ਦੇ ਪਿਤਾ ਜੀ ਮੁੱਖ ਮੰਤਰੀ ਸੀ, ਬਾਦਲ ਸਾਹਿਬ ਦਾ ਬਹੁਤ ਸਤਿਕਾਰ ਸਨਮਾਨ ਸੀ। ਉਹ ਤਾਂ ਉਸੇ ਸੁਪਨੇ ਨੂੰ ਲੈ ਕੇ ਚੱਲ ਰਹੇ ਆ। ਉਹਨਾਂ ਨੂੰ ਇਹ ਨਹੀਂ ਪਤਾ ਕਿ ਹੁਣ ਭਾਈ ਪਾਰਟੀ ਕ੍ਰਾਈਸਿਸ 'ਚ ਆ, ਹੁਣ ਤੈਨੂੰ ਸਾਰਿਆਂ ਅੱਗੇ ਹੀ ਝੁਕਣਾ ਪਊਗਾ, ਤੂੰ ਪ੍ਰਧਾਨ ਰਹਿਣਾ ਤਾਂ, ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਪਊ, ਪਾਰਟੀ ਦਾ ਹਿੱਤ ਉਹਦੇ 'ਚ। ਜੇ ਇੱਦਾਂ ਕਰੇਗਾ, ਇਹ ਤਾਂ ਇਹਨੇ ਆਪ ਕੱਢਿਆ ਕਹਿ ਕਹਿ ਕੇ ਬਈ ਉਹ ਦੱਸਦਾ ਰਿਹਾ, ਉਹਨੂੰ ਕਿਹਾ ਕਿ ਮਨਪ੍ਰੀਤ ਬਾਦਲ ਨੂੰ ਲਿਆ ਰਹੇ ਆ, ਉਹਨੂੰ ਇੱਥੋਂ ਲੜਾ ਰਹੇ ਆ, ਤੂੰ ਤਲਵੰਡੀ ਸਾਬੋਂ ਚਲਾ ਜਾ। ਜਿਹੜਾ ਕੰਮ ਕਰਕੇ ਉਹਦਾ ਉੱਥੇ ਆਧਾਰ ਆ ਬਹੁਤ ਜ਼ਿਆਦਾ, ਜਿਹੜਾ ਵਰਕਰ ਹੁੰਦਾ ਨਾ, ਜਿਹਦਾ ਆਪਦਾ ਆਧਾਰ ਹੋਵੇ, ਜਿਹੜਾ ਲੀਡਰ ਬਣ ਜਾਂਦਾ ਵਰਕਰੀ ਕਰਦਾ ਕਰਦਾ, ਉਹ ਫਿਰ ਐ ਨਹੀਂ ਪਾਰਟੀਆਂ ਤੋਂ ਦਬਿਆ ਕਰਦਾ।
ਮਨਪ੍ਰੀਤ ਬਾਦਲ ਤਾਂ ਅੱਜ ਬੀਜੇਪੀ 'ਚ ਆ।
ਅਰੇ ਭਾਈ, ਬੀਜੇਪੀ 'ਚ ਉਹਨਾਂ ਦੀ ਆਪਸ 'ਚ ਕੋਈ ਗੱਲ ਹੋਈ ਹੋਣੀ ਆ, ਨਹੀਂ ਹੋਈ ਹੋਣੀ ਆ, ਮੈਂ ਉਹਦੇ 'ਚ ਨਹੀਂ ਜਾਣਾ ਚਾਹੁੰਦਾ। ਮਨਪ੍ਰੀਤ ਬਾਦਲ ਬਹੁਤ ਭਲਾ ਆਦਮੀ ਹੈ, ਕੋਈ ਐਸੀ ਗੱਲ ਨਹੀਂ, ਮੈਂ ਕਿਸੇ ਦੇ ਵੀ ਖਿਲਾਫ ਨਹੀਂ। ਮੇਰੀ ਪਾਰਟੀ ਦੇ ਜਿਹੜੇ ਜਿੰਨੇ ਆ ਗਏ ਨੇ, ਉਹ ਤਾਂ ਸਾਡੇ 'ਚ ਬਣੇ ਰਹਿਣ, ਉਹਨਾਂ 'ਚ ਤਾਂ ਕੋਈ ਨਾ ਜਾਵੇ, ਮੈਂ ਇਹ ਚਾਹੁੰਦਾ। ਠੀਕ ਹੈ ਨਾ ਗੱਲ? ਜੇ ਅਸੀਂ ਅਪਮਾਨਿਤ ਕਰਦੇ ਰਹਾਂਗੇ, ਅਸੀਂ ਵੀ ਕਰਾਂਗੇ ਅਪਮਾਨਿਤ ਉਹਨਾਂ ਨੂੰ, ਤਾਂ ਸਾਨੂੰ ਵੀ ਛੱਡ ਦੇਣਗੇ। ਠੀਕ ਹੈ, ਇਹ ਸਾਡੀ ਡਿਊਟੀ ਹੈ ਜਿਹੜੇ ਵੀ ਸੀਨੀਅਰ ਲੀਡਰਸ ਨੇ ਸਾਰਿਆਂ ਦੀ ਰੱਖਣ ਦੀ। ਠੀਕ ਹੈ।
Kangana Ranaut ਦੇ ਬਿਆਨ ਦਾ ਜਿੱਥੇ ਕਿਤੇ ਖੰਡਨ ਕੀਤਾ ਜਾ ਰਿਹਾ, ਉੱਥੇ ਕੱਲ੍ਹ ਡਿੰਪੀ ਢਿੱਲੋਂ ਵੱਲੋਂ ਪਾਰਟੀ ਛੱਡ ਕੇ ਜਾਣ ਬਾਰੇ ਸੁਖਬੀਰ ਬਾਦਲ ਨੂੰ ਕਿਹਾ ਜਾ ਰਿਹਾ ਕਿ ਪਾਰਟੀ ਜੋ ਗਰਾਊਂਡ ਲੈਵਲ ਤੇ ਆ, ਉਸ ਨੂੰ ਸਾਂਭਿਆ ਜਾਵੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਲਾਲਤਾ ਦੇ ਨਾਲ ਰਵੀ ਜੱਕੂ।